Punjab ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਧੀਆ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿੱਥੇ ਜੇਕਰ ਗੱਲ ਕੀਤੀ ਜਾਵੇ ਪਟਿਆਲਾ ਦੀ, ਪਟਿਆਲਾ ਦੇ ਵਿੱਚ ਇੱਕ ਨਵਾਂ ਬੱਸ ਸਟੈਂਡ ਜਿਹੜਾ ਸਵਾਰੀਆਂ ਦੀ ਸਹੂਲਤਾਂ ਵਾਸਤੇ ਦਿੱਤਾ ਗਿਆ, ਉੱਥੇ ਹੀ ਪੁਰਾਣਾ ਬੱਸ ਸਟੈਂਡ ਵੀ ਖੋਲ੍ਹ ਦਿੱਤਾ ਹੈ। ਪਰ ਪੁਰਾਣੇ ਬੱਸ ਸਟੈਂਡ ਦੇ ਉੱਪਰ ਜਿਹੜੀ ਜਨਤਾ ਹੈ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ। ਕੀ ਦਿੱਕਤਾਂ ਆ ਰਹੀਆਂ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਦਿੱਕਤ ਆ ਰਹੀ ਹੈ? ਪੁਰਾਣਾ ਬੱਸ ਸਟੈਂਡ ਵੀ ਖੋਲ੍ਹ ਦਿੱਤਾ, ਵਧੀਆ ਸਹੂਲਤਾਂ ਕਰਕੇ ਖੋਲ੍ਹਿਆ ਕਿ ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਇੱਥੇ ਦੇਖਿਆ ਜਾ ਰਿਹਾ ਕਿ ਲੋਕ ਕਾਫੀ ਜ਼ਿਆਦਾ ਪਰੇਸ਼ਾਨ।
ਇੱਥੇ ਸਿਰਫ ਇਹਨਾਂ ਨੇ 4 ਕਾਊਂਟਰ ਬਾਹਰ ਦੇ ਲਾਏ ਨੇ, ਇਹ ਉਹ ਲੋਕਲ ਨੇ। ਜਿਹੜੀਆਂ ਇਹ ਬੱਸਾਂ ਇੱਥੋਂ ਚਲਾਈਆਂ ਜਾ ਰਹੀਆਂ ਨੇ, ਇਹ ਪਿਛਲੇ ਬੱਸ ਅੱਡੇ ਤੋਂ ਆਉਂਦੀਆਂ ਨੇ। ਸਾਡੀ ਇਹ ਮੰਗ ਹੈ ਕਿ ਜਿੰਨੀਆਂ ਵੀ 40 ਕਿਲੋਮੀਟਰ ਦੀਆਂ ਚਾਰੇ ਪਾਸੇ ਦੀਆਂ ਬੱਸਾਂ ਨੇ, ਉਹ ਇੱਥੋਂ ਹੀ ਚਲਾਈਆਂ ਜਾਣ, ਤਾਂ ਕਿ ਇੱਥੇ 15-20 ਬੱਸਾਂ ਖੜੀਆਂ ਹੋਣ, ਜਿਹੜੀ ਸਵਾਰੀ ਨੇ ਸਮਾਨ ਚੜਾਉਣਾ ਹੈ, ਆਪਣੇ ਬੱਚਿਆਂ ਨੂੰ ਚੜਾਉਣਾ, ਚੜਾ ਸਕੇ। ਅੰਦਰ ਬੱਸ ਆਉਂਦੀ ਹੈ, ਪਿੱਛੋਂ ਉਹ ਘੁੰਮ ਕੇ ਚਲੀ ਜਾਂਦੀ ਹੈ। ਔਰ ਕਈ ਬੱਸਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰੋਂ ਹੀ ਚੱਕਰ ਕੱਢ ਕੇ ਚਲੀ ਜਾਂਦੀਆਂ ਨੇ। ਮੇਰੀ ਡਰਾਈਵਰਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਜੀ ਇਹ ਸਾਡੇ ਨੂੰ ਫੇਲ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਸਾਨੂੰ ਇਹ ਹਦਾਇਤ ਹੈ ਕਿ ਬੱਸ ਜਿਹੜੀ ਉਹ ਪਰ ਗੇਟ ਤੋਂ ਹੀ ਘੁਮਾ ਲਓ, ਉਹ ਗੇਟ ਤੋਂ ਹੀ।
ਹੋਰ ਵੀ ਜਿਹੜੇ ਇੱਥੇ ਵਪਾਰੀ ਨੇ ਜਾਂ ਦੁਕਾਨਦਾਰ ਨੇ, ਉਹ ਵੀ ਇੱਥੇ ਮੌਜੂਦ ਨੇ। ਉਹ ਗੱਲ ਭਾਈ, ਕੀ ਦਿੱਕਤ ਹੈ? ਕਿਉਂਕਿ ਆਮ ਜਨਤਾ ਵੀ ਪਰੇਸ਼ਾਨ ਹੋ ਰਹੀ ਹੈ, ਇੱਥੇ ਸਹੂਲਤਾਂ ਵਾਸਤੇ ਖੋਲ੍ਹਿਆ ਗਿਆ ਸੀ ਬੱਸ ਸਟੈਂਡ।
ਸਰ, ਅਸੀਂ ਮੈਂਬਰ ਹਾਂ ਸਾਰੇ ਪੁਰਾਣਾ ਬੱਸ ਸਟੈਂਡ ਸੰਘਰਸ਼ ਕਮੇਟੀ ਦੇ, ਸਾਰੇ ਮੈਂਬਰ ਖੜੇ ਹਾਂ। ਲੰਬੇ ਸਮੇਂ ਤੋਂ ਸੰਘਰਸ਼ ਚੱਲਿਆ। ਬਹੁਤ ਬਹੁਤ ਧੰਨਵਾਦ ਅਜੀਤਪਾਲ ਸਿੰਘ ਜੀ ਕੋਹਲੀ ਦਾ, ਬਹੁਤ ਬਹੁਤ ਧੰਨਵਾਦ ਆਮ ਪਾਰਟੀ ਸਰਕਾਰ ਦਾ। Punjab ਦਾ ਪਹਿਲਾ ਪੁਰਾਣਾ ਬੱਸ ਸਟੈਂਡ ਜਿਹੜਾ ਖੋਲ੍ਹਿਆ ਗਿਆ, ਅਜੇ ਤੱਕ ਖੁੱਲ੍ਹਿਆ ਨਹੀਂ, ਜਿਹੜਾ ਬੰਦ ਹੋਇਆ। ਸਾਨੂੰ ਜਿਹੜੀ ਦਿੱਕਤ ਆ ਰਹੀ ਹੈ, ਉਹ ਆ ਰਹੀ ਹੈ ਬਿਊਰੋਕ੍ਰੇਸੀ ਤੋਂ। 92 MLA ਹੈ, ਉਹਨਾਂ ਨੇ ਸਰਕਾਰ ਤੋਂ ਫਾਈਲ ਪਾਸ ਕਰਾ ਕੇ ਜੇ ਆਰਡਰ ਕਰਾਤਾ ਤਾਂ ਬਹੁਤ ਵਧੀਆ ਕੀਤਾ। ਉਹਨਾਂ ਨੇ ਕੰਮ ਤਾਂ ਨਹੀਂ ਕਰਨਾ ਅੱਗੇ। ਜਿਹੜੇ ਦਫ਼ਤਰਾਂ 'ਚੋਂ ਤਨਖਾਹਾਂ ਲੈ ਰਹੇ ਆ, ਕੰਮ ਤਾਂ ਉਹਨਾਂ ਨੇ ਕਰਨਾ ਜੀ। 7 'ਚੋਂ 5 ਕਾਊਂਟਰ ਹੈ, 2 ਲੋਕਲ ਬੱਸ ਅੱਡੇ ਦੇ ਹੈ, ਨਵੇਂ ਬੱਸ ਅੱਡੇ ਦੇ। ਉਸ ਤੋਂ ਇਲਾਵਾ ਬੱਸਾਂ ਦੀ ਹਾਲਤ ਬਹੁਤ ਖਸਤਾ ਹੈ। ਹੁਣ ਬੱਸਾਂ ਜਿਹੜੀਆਂ ਹੈਗੀਆਂ ਰਿਪੇਅਰ ਮੇਨਟੇਨੈਂਸ, ਇਹ ਹੁਣ MLA ਨੇ ਤਾਂ ਨਹੀਂ ਕਰਨਾ, ਇਹਦਾ ਡਿਪਾਰਟਮੈਂਟ ਦਾ ਜਿਹੜਾ ਬੰਦਾ ਸੈਲਰੀ ਲੈ ਰਿਹਾ ਉਹਦੀ ਡਿਊਟੀ ਹੈ ਨਾ ਜੀ। ਅਸੀਂ ਚਾਹੁੰਦੇ ਹਾਂ ਬਿਊਰੋਕ੍ਰੇਸੀ ਕੰਮ ਕਰੇ, ਬਿਊਰੋਕ੍ਰੇਸੀ ਢਿੱਲੀ ਨਾ ਪਵੇ, ਸਰਕਾਰ ਦੇ ਜਿਹੜੇ ਆਰਡਰ ਨੇ ਉਹਨਾਂ ਦਾ ਕੰਮ ਕਰੇ। ਕੋਰਟ ਦਾ ਬਹਾਨਾ ਬਣਾ ਕੇ ਕਿ ਸਾਡੇ ਤੇ ਸਰਕਾਰ ਦਾ ਕੋਈ ਪ੍ਰੈਸ਼ਰ ਨਹੀਂ ਹੈ, ਉਹ ਸੁੱਤੇ ਹੀ ਨਾ ਰਵੇ।
ਸਰਕਾਰ ਨੇ ਤੇ ਬੱਸਾਂ ਕਹਿ ਕੇ ਬੱਸਾਂ ਵਧੀਆ ਚਲਾਈ ਜਾ ਰਹੀਆਂ ਨੇ, ਇੱਥੇ ਸਾਰਾ ਕੁਝ ਕੀਤਾ ਜਾ ਰਿਹਾ। ਮਤਲਬ ਕਿ ਤੁਸੀਂ ਪ੍ਰਸ਼ਾਸਨ ਨੂੰ ਦੋਸ਼ ਦੇ ਰਹੇ ਹੋ ਕਿ ਪ੍ਰਸ਼ਾਸਨ ਨਹੀਂ ਕੰਮ ਕਰ ਰਿਹਾ?
ਬਿਲਕੁਲ ਸਿੱਧੇ ਤੌਰ ਤੇ MD PRTC, GM PRTC ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਰਕਾਰ ਦੇ ਅਕਸ ਨੂੰ ਗਿਰਾਓ ਨਾ। ਸਰਕਾਰ ਨੇ ਜਿਹੜੇ ਆਰਡਰ ਕਰਨੇ ਸੀ ਕਰਤੇ, ਅੱਗੇ ਇਸ ਡਿਪਾਰਟਮੈਂਟ ਤੁਹਾਡਾ ਹੈ, ਤਨਖਾਹਾਂ ਤੁਸੀਂ ਲੈ ਰਹੇ ਹੋ, ਬੱਤੀ ਵਾਲੀ ਗੱਡੀਆਂ ਤੁਸੀਂ ਲੈ ਰਹੇ ਹੋ, ਸਰਕਾਰ ਤੁਹਾਨੂੰ ਸਹੂਲਤਾਂ ਦੇ ਰਹੀ ਹੈ ਕੰਮ ਕਰਨ ਵਾਸਤੇ।
ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨੂੰ ਕਿਸੇ ਉੱਚ ਅਧਿਕਾਰੀ ਨੂੰ?
ਜੀਐਮਪੀਆਰਟੀਸੀ ਜੀ ਸਾਡੀ ਬੇਨਤੀ ਤੇ ਇੱਥੇ ਆਪ ਹਾਜ਼ਰ ਹੋਏ ਸੀ, ਤੁਹਾਨੂੰ ਮੈਂ ਫੋਟੋਆਂ ਵੀ ਦੇ ਦਾਂਗਾ। ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ, ਪਰ ਜਿਹੜੇ ਉਹਨਾਂ ਦੇ ਆਪਾਂ ਮਜਬੂਰੀਆਂ ਕਹਿ ਸਕਦੇ ਹਾਂ ਡਿਪਾਰਟਮੈਂਟ ਤੌਰ ਤੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਜਿਹੜੇ ਜਵਾਬ ਸੀ, ਉਹਨਾਂ ਤੋਂ ਅਸੀਂ ਸੈਟੀਸਫਾਈਡ ਨਹੀਂ ਹੈਗੇ। ਬਹੁਤ ਖਸਤਾ ਹਾਲਤ ਦੀਆਂ ਬੱਸਾਂ ਹੈ, ਰਸਤੇ 'ਚ ਕਿਤੇ ਵੀ ਖੜ੍ਹ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਉਹਨੂੰ ਰਿਪਲੇਸ ਕਰਾਉਣ ਲਈ ਸਵਾਰੀ ਨੂੰ ਘੰਟਾ ਘੰਟਾ ਧੁੱਪੇ ਖੜ੍ਹਨਾ ਪੈਂਦਾ ਹੈ। ਇੱਕ ਪੱਖਾ ਨਹੀਂ ਹੈ, ਬਿਜਲੀ ਪਾਣੀ, ਆਪਣਾ ਪਾਣੀ ਦੀ, ਪੀਣ ਵਾਲਾ ਪਾਣੀ ਜਿਹੜਾ, ਕੋਈ ਵਾਟਰ ਕੂਲਰ ਨਹੀਂ ਹੈ, ਕੋਈ ਦੁਕਾਨ ਨਹੀਂ ਖੁੱਲ੍ਹੀ, ਕੋਈ ਵੀ ਐਸੀ ਤੁਸੀਂ ਇੱਥੇ ਸਹੂਲਤ ਦੇਖ ਲਓ ਜਿਹੜੀ ਆਮ ਪਬਲਿਕ ਵਾਸਤੇ ਅਵੇਲੇਬਲ ਹੋਵੇ, ਤੁਸੀਂ ਦੇਖ ਲਓ, ਤੁਹਾਨੂੰ ਕੁਛ ਨਹੀਂ ਦਿਖੇਗਾ।
ਸਰ, ਜੇ ਤੁਸੀਂ ਦੇਖਿਆ ਜਾਵੇ ਕਿ ਇੱਥੇ ਬੱਸਾਂ ਦੀ ਤੁਸੀਂ ਗੱਲ ਕਰ ਰਹੇ ਹੋ, ਬੱਸਾਂ ਨਹੀਂ ਆ ਰਹੀਆਂ, ਮਿਲ ਨਹੀਂ ਰਹੀਆਂ ਹੈਗੀਆਂ, ਪਰ ਉਸ ਦਿਨ ਜਿਸ ਦਿਨ ਉਦਘਾਟਨ ਕੀਤਾ ਗਿਆ ਸੀ ਪੁਰਾਣੇ ਬੱਸ ਸਟੈਂਡ ਦਾ, ਉਸ ਦਿਨ ਤੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਬਹੁਤ ਸਭ ਕੁਝ ਅਵੇਲੇਬਲ ਹੋਏਗਾ।
ਦੇਖੋ, ਕਈ ਵਾਰ ਨਾ ਗੱਲ ਸਾਰੀ ਦਾਅਵਿਆਂ ਦੇ ਵਿੱਚ ਹੀ ਰਹਿ ਜਾਂਦੀ ਹੈ। ਜਦੋਂ ਤੱਕ ਇੰਪਲੀਮੈਂਟੇਸ਼ਨ ਨਹੀਂ ਹੋਏਗੀ, ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ। ਮੌਕੇ ਤੇ ਤੁਸੀਂ ਵੀ ਹਾਜ਼ਰ ਹੋ, ਦੇਖੋ ਤੁਸੀਂ ਵੀ ਦੇਖਿਆ ਮੌਕੇ ਦੇ ਉੱਤੇ ਕਿ ਕੀ ਕੰਡੀਸ਼ਨ ਹੈਗੀ ਹੈ, ਸਵਾਰੀ ਕਿੰਨੀ ਖੱਜਲ ਹੋ ਰਹੀ ਹੈ। ਜੋ ਵੀ ਸਾਡਾ ਸੰਘਰਸ਼ ਹੈ, ਸਾਡੀ ਸੰਘਰਸ਼ ਕਮੇਟੀ ਨੂੰ ਉੱਠਣਾ ਪਿਆ, ਸਾਡੀ ਸੰਘਰਸ਼ ਕਮੇਟੀ ਨੂੰ ਇਸ ਮੰਗ ਨੂੰ ਲੈ ਕੇ ਤਾਂ ਉੱਠਣਾ ਪਿਆ ਲੋਕ ਪੱਖ ਦੇ ਵਿੱਚ। ਜੇ ਅਸੀਂ ਕਹੀਏ ਵੀ ਸਾਡਾ ਇਕੱਲਾ ਬਿਜ਼ਨਸ ਦੇ ਤੌਰ ਦੇ ਉੱਤੇ ਜਾਂ ਸਾਡੇ ਵਪਾਰ ਦੇ ਤੌਰ ਦੇ ਉੱਤੇ, ਅਸੀਂ ਸ਼ੁਰੂ ਤੋਂ ਮੰਗ ਰੱਖੀ ਹੈ ਕਿ ਮੰਦਿਰ, ਗੁਰਦੁਆਰੇ, ਕੋਰਟ ਕਚਹਿਰੀ, ਮਾਤਾ ਕੌਸ਼ੱਲਿਆ ਹਸਪਤਾਲ ਆਉਣ ਜਾਣ ਵਾਲੇ ਸਾਰੇ ਸ਼ਰਧਾਲੂ ਤੇ ਜਿੰਨੇ ਵੀ ਯਾਤਰੀ ਆਉਣ ਜਾਣ ਵਾਲੇ ਆ, ਸਭ ਨੂੰ ਪਰੇਸ਼ਾਨੀ ਆ ਰਹੀ ਸੀ। ਉਸ ਦੇ ਪੱਖ ਵਿੱਚ ਅਸੀਂ ਇਹ ਸੰਘਰਸ਼ ਕਮੇਟੀ ਦਾ ਗਠਨ ਕੀਤਾ ਤਾਂ ਕਿ ਲੋਕਾਂ ਦਾ ਸਹੂਲਤ ਲੋਕਾਂ ਨੂੰ ਸਹੀ ਮਿਲ ਸਕੇ ਇੱਥੇ। ਪਰ ਉਹ ਵਾਲੀ ਗੱਲ ਇਸ ਟਾਈਮ ਹਜੇ ਤੱਕ ਤਾਂ ਸਾਨੂੰ ਨਜ਼ਰ ਨਹੀਂ ਆ ਰਹੀ। ਠੀਕ ਹੈ, ਸਰਕਾਰ ਨੇ ਇਲੈਕਸ਼ਨ ਦੇ ਨੇੜੇ ਆ ਕੇ ਆਨਨ ਫਾਨਨ ਦੇ ਵਿੱਚ ਜ਼ਰੂਰ ਖੋਲ੍ਹ ਦਿੱਤਾ ਹੈ, ਪਰ ਲੇਕਿਨ ਓਨਾ ਗੌਰ ਤੇ ਓਨਾ ਧਿਆਨ ਨਹੀਂ ਦਿੱਤਾ ਜਾ ਰਿਹਾ ਜਿੰਨਾ ਕਿ ਦਿੱਤਾ ਜਾਣਾ ਚਾਹੀਦਾ ਹੈ। ਕੋਈ ਇੰਨਾ ਵੱਡਾ ਮੈਟਰ ਨਹੀਂ ਹੈ, ਨਾ ਕੋਈ ਸਰਕਾਰ ਇੰਨੀ ਸਾਡੀ ਗਰੀਬ ਹੈ। ਸਰਕਾਰ ਕੋਲ ਪੈਸਾ ਵੀ ਹੈ, ਸਭ ਕੁਝ ਹੈ, ਸੋਰਸਿਸ ਵੀ ਹੈ। ਬਸ ਗੱਲ ਤਾਂ ਕਮੀ ਹੈ ਇੱਕ, ਅਗਰ ਹੈ ਤਾਂ ਉਹ ਸਿਰਫ ਕੰਮ ਕਰਨ ਦੀ ਹੈ। ਅਗਰ ਕੰਮ ਔਰ ਧਿਆਨ ਠੀਕ ਤਰੀਕੇ ਨਾਲ ਦਿੱਤਾ ਜਾਵੇ ਤਾਂ ਕੰਮ ਇੱਥੇ ਦੁਬਾਰਾ ਮੁੜ ਬਹਾਲੀ ਹੋ ਸਕਦੀ ਹੈ।
ਸੋ ਸਾਡੇ ਨਾਲ ਅੱਡਾ ਇੰਚਾਰਜ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ। ਸਰ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੋਈ ਸਹੂਲਤ ਨਹੀਂ ਮਿਲ ਰਹੀ ਪੁਰਾਣੇ ਬੱਸ ਸਟੈਂਡ ਦੇ ਉੱਪਰ, ਕੀ ਤੁਹਾਡਾ ਕੀ ਕਹਿਣਾ ਚਾਹੋ?
ਸਾਰੀਆਂ ਸਹੂਲਤਾਂ ਨੇ ਜੀ, ਪਾਣੀ ਦੀ ਸਹੂਲਤ ਹੈ। ਜਿੰਨੇ ਟਾਈਮ ਮਾਣਯੋਗ ਚੇਅਰਮੈਨ ਸਾਹਿਬ ਨੇ ਚਲਾਏ ਨੇ, ਉਹ ਸਾਰੇ ਸਰਵਿਸ ਇੱਥੋਂ ਚੱਲ ਰਹੀ ਹੈ।
ਕਹਿੰਦੇ ਵੀ ਬੱਸਾਂ ਖਸਤਾ ਹਾਲਤ 'ਚ ਨੇ, ਬੱਸਾਂ ਖਰਾਬ ਨੇ, ਮਿਲ ਨਹੀਂ ਰਹੀਆਂ ਹੈਗੀਆਂ ਬੱਸਾਂ, ਘੰਟਾ ਘੰਟਾ ਸਾਨੂੰ ਖੜਨਾ ਪੈ ਰਿਹਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮਿੰਨੀ ਸਰਵਿਸ ਸਾਰੀ ਅੰਦਰ ਹੈ ਜੀ। ਜੋ ਬੱਸ ਨਾਭੇ, ਅਮਲੋਹ, ਭਾਦਸੋਂ, ਸਮਾਣਾ ਸਾਈਡ ਜਾਣਗੀਆਂ, ਘਨੌਰ ਦੀ ਸਾਰੀ ਸਰਵਿਸ ਇੱਥੋਂ ਹੈ, ਉਹ ਸਾਰੀ ਗੱਡੀ ਅੰਦਰ ਹੋ ਕੇ ਜਾਂਦੀ।
ਸੋ ਅੱਡਾ ਇੰਚਾਰਜ ਜਿਹੜੇ ਹੈਗੇ ਨੇ, ਉਹ ਖੜੇ ਕਹਿ ਰਹੇ ਨੇ ਕਿ ਸਭ ਸਹੂਲਤਾਂ ਮਿਲ ਰਹੀਆਂ, ਪਰ ਜਿਹੜੀ ਆਮ ਜਨਤਾ ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਇੱਥੇ ਕਾਫੀ ਸਮਾਂ ਸਾਨੂੰ ਗੁਜ਼ਾਰਨਾ ਪੈ ਰਿਹਾ ਹੈ। ਤੇ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ ਕਿ ਜਿੱਥੇ ਬੱਸਾਂ ਆ ਰਹੀਆਂ ਨੇ, ਪਰ ਟਾਈਮ ਟੇਬਲ ਅਜੇ ਕੋਈ ਵੀ ਲਗਾਇਆ ਨਹੀਂ ਜਾ ਰਿਹਾ ਹੈਗਾ, ਨਾ ਪਤਾ ਹੈ ਇਹਨਾਂ ਨੂੰ ਕਿ ਕਿੰਨਾ ਕੁ ਟਾਈਮ ਤੇ ਕਿੰਨੇ ਵਜੇ ਬੱਸ ਕਿਹੜੀ ਵਾਲੀ ਆਏਗੀ, ਕਿਉਂਕਿ ਲੋਕਲ ਜਿਹੜੀਆਂ ਬੱਸਾਂ ਇਹ ਜਿਹੜੀ ਆਮ ਜਨਤਾ ਵਾਸਤੇ ਚਲਾਈਆਂ ਗਈਆਂ ਸੀ। ਪਟਿਆਲਾ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।